Arvind Kejriwal E D ਕੋਲ ਬਾਰ-ਬਾਰ ਬੁਲਾਉਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਬਹਾਨਾ ਕੋਈ ਨਾ ਕੋਈ ਘੜ ਰਹੇ ਨੇ, ਜਦਕਿ ਬਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਆ
Thank you. ਦੇਖੋ, ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ।
Sir sir
ਡਰਦੇ ਕਿਉਂ ਹੈ? Thank you.
Arvind Kejriwal E D ਕੋਲ ਬਾਰ-ਬਾਰ ਬੁਲਾਉਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਬਹਾਨਾ ਕੋਈ ਨਾ ਕੋਈ ਘੜ ਰਹੇ ਨੇ, ਜਦਕਿ ਬਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਆ
ਦੇਖੋ, ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ।
sir sir
ਡਰਦੇ ਕਿਉਂ ਹੈ? Thank you.
Arvind Kejriwal E D ਕੋਲ ਬਾਰ-ਬਾਰ ਬੁਲਾਉਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਬਹਾਨਾ ਕੋਈ ਨਾ ਕੋਈ ਘੜ ਰਹੇ ਨੇ, ਜਦਕਿ ਬਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਆ
ਦੇਖੋ, ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ।
sir sir
ਡਰਦੇ ਕਿਉਂ ਹੈ? Thank you.
Arvind Kejriwal E D ਕੋਲ ਬਾਰ-ਬਾਰ ਬੁਲਾਉਣ ਦੇ ਬਾਵਜੂਦ ਵੀ ਨਹੀਂ ਜਾ ਰਹੇ, ਬਹਾਨਾ ਕੋਈ ਨਾ ਕੋਈ ਘੜ ਰਹੇ ਨੇ, ਜਦਕਿ ਬਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਆ
ਦੇਖੋ, ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ।
ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ, ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ।
ਸਰ ਸਰ।
ਡਰਦੇ ਕਿਉਂ ਹੈ?